ਬਾਪੂ ਦੇ ਵੀ ਹੁਣ ਇੱਕ ਗੋਲਾ ਵੱਜਿਆ ਤੇ ਬਾਪੂ ਦੇ ਦੋਨੇ ਮੁੰਡੇ। ਬਾਰਡਰ ਦਾ ਇਹ ਮਾਹੌਲ ਹੈ ਜੀ, ਤੇ ਜਿਹੜੇ ਗੋਲੇ ਸਿੱਟੇ ਆ ਰਹੇ ਨੇ, ਉਹ ਗੋਲਾ ਇੱਕ ਸਾਡੇ ਬਾਪੂ ਦੇ ਵੀ ਲੱਗਿਆ ਤੇ ਮੈਂ ਗੱਲ ਵੀ ਕਰਾਉਣਾ। ਬਾਪੂ, ਕੋਈ ਬਾਹਲੀ ਜ਼ਿਆਦੇ ਤਾਂ ਨਹੀਂ ਹੈਗੀ ਸੱਟ? ਨਜਾਇਜ਼?
ਸੱਟ ਬਹੁਤ ਜ਼ਿਆਦਾ, ਲੱਤ ਹੀ ਸੌਂ ਗਈ ਸਾਰੀ।
ਅੱਛਾ, ਗੋਲਾ ਵੱਜਿਆ ਜਾਂ ਉਹ ਜਿਹੜੀ ਰਬੜ ਦੀ ਗੋਲੀ ਹੁੰਦੀ ਆ ਉਹ?
ਗੋਲਾ ਵੱਜਾ, ਰਬੜ ਦੀਆਂ ਗੋਲੀਆਂ ਕੁੜੀ ਦੇ ਵਿੱਚ ਪਜਾਮੇ ਦੇ ਵੜੀਆਂ।
ਆ ਹੁਣੀ ਵੱਜਿਆ?
ਹੁਣੇ ਹੁਣੇ ਬਸ।
ਨਹੀਂ, ਇਹ ਪੰਜਾਬ ਵਾਲੇ ਏਰੀਏ 'ਚ ਆ ਕੇ ਸਿੱਟੀ ਜਾਂਦੇ ਨੇ ਗੋਲੇ।
ਆ ਪੰਜਾਬ ਦੇ ਜਾਣ ਕੇ ਸੁੱਟਣ ਦਾ, ਇਹਨਾਂ ਦਾ ਕੀ ਸਾਡੇ ਉੱਤੇ ਵੰਡ ਵਿਹਾਰ ਆ।
ਉਹੀ ਤਾਂ ਨਹੀਂ, ਜਿਹੜੀ ਇੱਥੇ ਪੰਜਾਬ ਪੁਲਿਸ ਹੈ, ਉਹਨੂੰ ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ ਵੀ ਪੰਜਾਬ ਦੇ ਵਿੱਚ ਕਿਉਂ ਸਿੱਟ ਰਹੇ ਨੇ ਗੋਲੇ?
ਇਹ ਪੁਲਿਸ ਪੰਜਾਬ ਆ ਕੇ ਤਾਂ ਆ ਕੇ ਆ, ਮੈਂ ਨਾ ਵੀ ਗੁਰੂ ਗੋਬਿੰਦ ਸਿੰਘ ਦੇ ਮੁਸਲਮਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਇੱਥੇ ਕੋਈ ਸਾਡੀ ਸਰਕਾਰ ਨਹੀਂ ਆਈ, ਨਾ ਕਾਂਗਰਸ ਆਈ, ਨਾ ਅਕਾਲੀ ਆਈ, ਨਾ ਆਮ ਪਾਰਟੀ ਆਈ। ਕਿਸੇ ਨੇ ਆਖਿਆ ਵੀ ਇਹ ਕਿਸਾਨਾਂ ਦਾ ਤੂੰ ਮੋਦੀ ਧੱਕਾ ਕਰਨੇ ਆ?
ਬਿਲਕੁਲ ਸਹੀ।
ਇਹਨੇ ਧੱਕਾ, ਔਰ ਗੁਰੂ ਗੋਬਿੰਦ ਸਿੰਘ ਦੇ ਮੁਸਲਮਾਨ ਨੇ ਨਾਅਰਾ ਮਾਰਿਆ ਨਾ, ਹੱਕ ਦਾ ਨਾਅਰਾ ਵੀ ਤੁਸੀਂ ਜ਼ੁਲਮ ਕਰਨੇ ਜੋ। ਬਿਲਕੁਲ। ਤੇ ਉਹਦਾ ਨਾਅਰਾ ਸੁਣਿਆ ਨਹੀਂ ਕਿਸੇ ਨੇ। ਇੱਥੇ ਆਣ ਕੇ ਝੂਠਾ ਸੱਚਾ ਨਾਅਰਾ ਮਾਰ ਦੋ ਵੀ ਤੂੰ ਮੋਦੀ ਇਹ ਕਰਨੇ ਵਾ।
ਬਿਲਕੁਲ ਸਹੀ ਗੱਲ ਹੈ। ਇਹ ਤਾਂ ਇੱਕ ਬਾਰਡਰ ਦਾ ਮਾਹੌਲ ਬਣਾਇਆ ਪਿਆ ਪੂਰਾ।
ਇਹ ਬਣ ਗਿਆ ਪਾਕਿਸਤਾਨ ਤੋਂ ਬਾਅਦ।
ਇੱਕੋ ਜਮਾਤ ਸਾਰੀ। ਇਹ ਜਿਹੜੀ ਇਹ ਮੋਦੀ ਸਰਕਾਰ, ਦੂਜੀਆਂ ਸਰਕਾਰਾਂ ਸਾਰੀਆਂ ਇੱਕੋ ਹੀ ਆ।
ਬਿਲਕੁਲ, ਇਹ ਤਾਂ ਮੰਨ ਕੇ ਚੱਲੋ ਵੀ ਆਪਣਾ ਹਰਿਆਣਾ ਪੰਜਾਬ ਦਾ ਸਾਰਾ ਇੱਕ ਹੈ, ਪਰ ਇੱਥੇ ਮਾਹੌਲ ਜਿਵੇਂ ਬਾਪੂ ਆਪਣਾ ਆਇਆ ਹੈ ਨਾ, ਇਹਨਾਂ ਦੇ ਆ ਵੱਜਿਆ ਹੋਇਆ ਗੋਲਾ ਵੀ, ਇਹਦਾ ਬਾਰਡਰ ਬਣਾ ਰੱਖਿਆ ਕਿ ਇੰਨਾ ਤਾਂ ਮਾਹੌਲ ਬਾਰਡਰ ਤੇ ਨਹੀਂ ਹੁੰਦਾ ਜਿੰਨਾ ਇੱਥੇ ਬਣਾਇਆ ਪਿਆ ਹੈਗਾ। ਠੀਕ ਹੈ, ਤੇ ਇਹ ਬਾਈ ਹੋਰੀਂ ਇੱਧਰ ਸੇਵਾ ਕਰੀ ਜਾਂਦੇ ਨੇਗੇ। ਤੇ ਕਿੱਥੋਂ ਤੁਸੀਂ, ਤੁਹਾਡੀ ਮੈਨੇਜਮੈਂਟ ਇਹ ਸਾਰੀ? ਕਿੱਥੋਂ ਦੀ ਮੈਨੇਜਮੈਂਟ ਹੈ ਇਹ? ਤੇ ਆਹ ਮੈਨੇਜਮੈਂਟ ਸਾਰੀ ਦਵਾਈਆਂ ਦਾ ਕੰਮ ਕਰ ਰਹੀ ਹੈ ਜੀ। ਕਾਫੀ ਇੱਥੇ ਲੋਕਾਂ ਨੇ ਲੰਗਰ ਲਾਏ ਹੋਏ ਨੇ ਹਰੇਕ ਚੀਜ਼ ਦੇ, ਪਰ ਇਹਨਾਂ ਨੇ ਲੰਗਰ ਜਿਹੜਾ ਉਹ ਦਵਾਈਆਂ ਦਾ ਲਾਇਆ। ਕਿੱਥੋਂ ਦੀ ਮੈਨੇਜਮੈਂਟ ਹੈ ਜੀ?
ਇਹ ਆਪਣਾ, ਇਹ ਹੈ MPAP, Medical Practitioner Association Punjab.
ਠੀਕ ਹੈ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ?
ਆਪਾਂ ਸ਼ੰਭੂ ਹੀ ਆ, ਬਲਾਕ ਹਾਂਜੀ।
ਸ਼ੰਭੂ ਤੋਂ। ਠੀਕ ਹੈ, ਲਗਾਤਾਰ ਤੁਸੀਂ ਜਦੋਂ ਤੋਂ ਇਹ ਸ਼ੁਰੂ ਹੋਇਆ ਸੰਘਰਸ਼?
ਉਦੋਂ ਤੋਂ, ਹਾਂ, ਉਦੋਂ ਚੱਲ ਰਿਹਾ ਹੈ।
ਉਸ ਤੋਂ। ਇਹ ਜਿਹੜੇ ਗੋਲਿਆਂ ਵਾਲੇ ਕੇਸ ਤੁਹਾਡੇ ਕੋਲੇ ਕਿੰਨੇ ਕੁ ਲਗਾਤਾਰ ਇੱਕ ਦਿਨ 'ਚ?
ਗਿਣੇ ਨਹੀਂ ਜੀ ਕੋਈ।
ਅੱਛਾ।
ਗਿਣਿਆ ਕੋਈ ਨਹੀਂ ਹੈ।
3:15 ਦੀ ਕੱਲ੍ਹ ਸੁਣੀ ਸੀ ਵੀ 3:15 ਦੀ ਵੀ ਕੱਲ੍ਹ ਫਾਇਰਿੰਗ ਹੋਈ ਹੈ ਇੱਥੇ, ਇਹਦੇ ਬਾਰੇ ਕੁਝ ਪਤਾ ਹੋਵੇ?
ਨਹੀਂ, ਕੱਲ੍ਹ ਤਾਂ ਖੈਰ ਮੈਂ ਨਹੀਂ ਸੀ।
315 ਦੇ ਬਾਪੂ ਕੱਲ੍ਹ ਕੋਈ ਫਾਇਰ ਫੂਰ ਵੱਜੇ?
ਬੜੇ ਫਾਇਰ, ਕੱਲ੍ਹ ਨਹੀਂ ਵੱਜਾ, ਅੱਜ ਆ ਨੰਬਰ ਤੇ ਵੀਡੀਓ ਪਾ ਜੀ ਫੌਜੀ ਨੂੰ।
ਠੀਕ ਹੈ ਜੀ।
ਵੀਡੀਓ ਪਾ ਦੇ ਯਾਰ।
ਠੀਕ ਹੈ ਜੀ, ਕੋਈ ਨਾ, ਵੀਡੀਓ ਪਾ ਦਾਂਗੇ। ਤੁਹਾਡੇ ਬੇਟੇ ਨੇ ਫੌਜੀ?
ਫੌਜੀ ਬੇਟੇ ਦੋ।
ਅੱਛਾ, ਇਸ ਟਾਈਮ ਤੇ ਡਿਊਟੀ ਤੇ ਨੇ?
ਹਾਂ, ਡਿਊਟੀ ਤੇ ਨੇ। ਆ ਪਾ ਦੀਂ ਵੀਡੀਓ ਨੂੰ।
ਯਾਰ, ਕਮਾਲ ਦੀ ਗੱਲ ਇਹ ਦੇਖੋ ਤੁਸੀਂ ਵੀ।
ਦੋ ਬੰਦੇ ਜ਼ਖਮੀ ਹੋਏ ਨੇ।
ਤੇ ਇੱਕ ਮੈਂ, ਇਹ ਬਾਪੂ ਦੇ ਦੋਨੇ ਮੁੰਡੇ ਫੌਜੀ ਨੇ। ਹਾਂ, ਬਾਰਡਰ ਦੇ ਉੱਤੇ ਬਾਪੂ ਦੇ ਦੋਨੇ ਮੁੰਡੇ ਨੇ ਤੇ ਬਾਪੂ ਇੱਥੇ ਲੜ ਰਹੇ ਪੂਰੇ ਪੰਜਾਬ ਵਾਸਤੇ।
ਆ ਤਾਂ ਸ੍ਰੀਨਗਰ ਨੇ।
ਸ਼੍ਰੀਨਗਰ ਡਿਊਟੀ ਤੇ ਨੇ ਬਾਪੂ?
ਹਾਂ, ਸ਼੍ਰੀਨਗਰ।
ਤੁਹਾਨੂੰ ਤਾਂ ਸਾਡਾ ਸਪੈਸ਼ਲੀ ਬਹੁਤ ਜ਼ਿਆਦਾ ਵੱਡਾ ਸਲੂਟ ਬਣਦਾ ਹੈ ਵੀ ਬਾਪੂ ਦੇ ਵੀ ਹੁਣ ਇੱਕ ਗੋਲਾ ਵੱਜਿਆ ਤੇ ਬਾਪੂ ਦੇ ਦੋਨੇ ਮੁੰਡੇ ਉਹ ਵੀ ਸ਼੍ਰੀਨਗਰ ਨੇ, ਠੀਕ ਹੈ। ਸਲੂਟ ਹੈ ਬਾਪੂ ਤੈਨੂੰ, ਕੋਈ ਨਾ ਤੇਰੇ ਮੁੰਡਿਆਂ ਤੱਕ ਵੀਡੀਓ ਜ਼ਰੂਰ ਪਹੁੰਚੂਗੀ। ਤੇ ਕੋਈ ਨਾ, ਆਹ ਨੰਬਰ ਮਾੜਾ ਦੇਖ ਲਈਏ ਜੀ, ਕਿਹੜਾ ਫੋਨ 'ਚ ਚਾੜ੍ਹਨੇ ਹੋ, ਆਪਾਂ ਭੇਜ ਦਾਂਗੇ ਇਹਨਾਂ ਨੂੰ ਲਿੰਕ। ਤੇ ਫੌਜੀ ਭਰਾਵੋ, ਤੁਹਾਨੂੰ ਤਾਂ ਯਾਰ ਸਲੂਟ ਹੈ, ਤੁਹਾਡੇ ਪਿਤਾ ਜੀ, ਠੀਕ ਹੈ, ਇੱਥੇ ਬੈਠੇ ਨੇ। ਇਹ ਵੀ ਇੱਕ ਜੰਗ ਹੈ ਬਹੁਤ ਵੱਡੀ, ਠੀਕ ਹੈ, ਜਿਹੜੀ ਪੰਜਾਬ ਵਾਸਤੇ ਲੜੀ ਜਾ ਰਹੀ ਹੈ। ਪਰ ਸਰਕਾਰਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਜ਼ਰੂਰ ਇੱਕ ਵਾਰੀ ਵੀ ਜਦੋਂ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਇਹ ਗੋਲਾਬਾਰੀ ਕਰ ਰਹੇ ਨੇ ਨਾ, ਇਹ ਚੀਜ਼ ਤੇ ਵਿਚਾਰ ਚਰਚਾ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਸਾਡੇ ਬਜ਼ੁਰਗ ਨੇ ਜਿਹੜੇ, ਉਹ ਇੱਥੇ ਸੱਟਾਂ ਖਾ ਰਹੇ ਨੇ। ਬਾਈ ਹੋਰੀਂ ਕੀ ਕਹਿ ਰਹੇ ਸੀ ਬਾਈ ਤੁਸੀਂ? ਕੀ ਕਹਿੰਦੇ ਸੀ?
ਕਹਿਣਾ ਕੀ ਹੈ ਬਾਈ, ਗੋਲੀਆਂ ਚੱਲ ਰਹੀਆਂ ਤਾੜ ਤਾੜ ਕਿਸਾਨ ਵੀ ਗਰੀਬਾਂ ਤੇ। ਕਹਿਣਾ ਕੀ, ਇੱਕ ਦੀ ਬਾਂਹ ਪਾੜ ਗਈ, ਇੱਕ ਦਾ ਪੈਰ ਪਾੜ ਗਿਆ। ਕੀ ਕਹਿ ਸਕਦੇ ਗੰਦੀ ਸਰਕਾਰ ਨੂੰ?
ਠੀਕ ਹੈ। ਹਾਂਜੀ ਬਾਈ, ਤੁਸੀਂ ਵੀ ਇੱਥੇ ਪਹੁੰਚੇ ਹੋ, ਸਤਿ ਸ੍ਰੀ ਅਕਾਲ ਜੀ ਬਾਈ।
ਹਾਜ਼ਰੀ ਲਵਾਉਣ ਆਏ ਆ।
ਠੀਕ ਹੈ ਬਾਈ, ਜ਼ਰੂਰੀ ਹੈ।
ਵੱਡੀ ਦੇਣ ਆ ਕਿਸਾਨਾਂ ਦੀ।
ਬਿਲਕੁਲ ਬਾਈ, ਬਿਲਕੁਲ।
ਠੀਕ ਹੈ ਜੀ, ਇਹਨਾਂ ਦੇ ਹੌਸਲੇ ਇਦਾਂ ਦੇ ਨੇ, ਜਦੋਂ ਇਹਨਾਂ ਨੂੰ ਪਿਆਰ ਨਾਲ ਕੋਈ ਬੁਲਾਵੇ ਤਾਂ ਇਹ ਆਪਣਾ ਆਪ ਵੀ ਦੇ ਦਿੰਦੇ ਨੇ।
ਬਿਲਕੁਲ ਬਾਈ, ਠੀਕ ਹੈ।
ਜਦੋਂ ਇਹਨਾਂ ਨੂੰ ਕੋਈ ਚੈਲੰਜ ਕਰੇ, ਫਿਰ ਪਾੜ ਕੇ ਵਿੱਚੋਂ ਦੀ ਵੀ ਲੰਘ ਜਾਂਦੇ।
ਆਪਣਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੇ ਵੀ ਆਪਾਂ ਅੰਨ ਖਾਂਦੇ ਆ, ਸਾਰੇ ਆਪਾਂ ਕਿਸਾਨ ਹੀ ਆ, ਠੀਕ ਹੈ। ਕਿਸੇ ਦਾ ਉਗਾਉਣ ਦੇ ਵਿੱਚ ਹਿੱਸਾ ਹੁੰਦਾ, ਕਿਸੇ ਦਾ ਬਣਾਉਣ ਦੇ ਵਿੱਚ।